ਤੁਸੀਂ ਸੁਣਨ ਜਾ ਰਹੇ ਹੋ ਕਿਤਾਬ Pakistan Mail, ਜਿਸ ਦੇ ਮੂਲ ਲੇਖਕ ਨੇ Khuswant Singh ਤੇ ਇਸ ਕਿਤਾਬ ਦਾ ਅਨੁਵਾਦ ਕੀਤਾ ਗਿਆ ਹੈ ਗੁਲਜ਼ਾਰ ਸਿੰਘ ਸੰਧੂ ਦੇ ਵੱਲੋਂ। ਕਿਤਾਬ ਨੂੰ ਆਵਾਜ਼ ਦੇਣ ਜਾ ਰਹੇ ਨੇ ਬਲਰਾਜ ਕੌਰ ਪੰਨੂ। ਤੁਸੀਂ ਸੁਣਨ ਜਾ ਰਹੇ ਹੋ ਕਿਤਾਬ Pakistan Mail, ਜਿਸ ਦੇ ਮੂਲ ਲੇਖਕ ਨੇ Khuswant Singh ਤੇ ਇਸ ਕਿਤਾਬ ਦਾ ਅਨੁਵਾਦ ਕੀਤਾ ਗਿਆ ਹੈ ਗੁਲਜ਼ਾਰ ਸਿੰਘ ਸੰਧੂ ਦੇ ਵੱਲੋਂ। ਕਿਤਾਬ ਨੂੰ ਆਵਾਜ਼ ਦੇਣ ਜਾ ਰਹੇ ਨੇ ਬਲਰਾਜ ਕੌਰ ਪੰਨੂ।
ਕਿਤਾਬ Pakistan Mail. ਹਕੀਕਤ ਇਹ ਹੈ, ਦੋਹਾਂ ਪਾਸਿਆਂ ਨੇ ਕਤਲ ਕੀਤੇ, ਦੋਹਾਂ ਨੇ ਗੋਲੀਆਂ ਮਾਰੀਆਂ, ਛੁਰੇ ਮਾਰੇ, ਨੇਜੇ ਖੋਭੇ ਤੇ ਲਾਠੀਆਂ ਨਾਲ ਮਾਰਿਆ। ਦੋਹਾਂ ਨੇ ਤਸੀਹੇ ਦਿੱਤੇ, ਦੋਹਾਂ ਨੇ ਬਲਾਤਕਾਰ ਕੀਤੇ। 1947 ਦੀਆਂ ਗਰਮੀਆਂ ਤੱਕ 1 ਕਰੋੜ ਮੁਸਲਮਾਨ ਤੇ ਹਿੰਦੂ ਤੇ ਸਿੱਖ ਉੱਜੜ ਚੁੱਕੇ ਸਨ। ਉਹਨਾਂ ਵਿੱਚੋਂ ਕਰੀਬ 10 ਲੱਖ ਮਰ ਵੀ ਚੁੱਕੇ ਸਨ। Khuswant Singh. ਇਸ ਕਿਤਾਬ ਦਾ ਅਨੁਵਾਦ ਗੁਲਜ਼ਾਰ ਸਿੰਘ ਸੰਧੂ ਨੇ ਕੀਤਾ। ਪ੍ਰਵੇਸ਼। Khuswant Singh ਦਾ ਜਨਮ 2 ਅਕਤੂਬਰ 1915 ਨੂੰ ਜ਼ਿਲ੍ਹਾ ਸ਼ਾਹਪੁਰ ਯਾਨੀ ਪਾਕਿਸਤਾਨ ਦੇ ਇੱਕ ਪਿੰਡ ਹਡਾਲੀ ਵਿੱਚ ਹੋਇਆ। BA ਤੱਕ ਵਿੱਦਿਆ ਪੰਜਾਬ ਤੇ ਦਿੱਲੀ ਦੀ ਯੂਨੀਵਰਸਿਟੀ ਤੋਂ ਪ੍ਰਾਪਤ ਕੀਤੀ ਤੇ ਲੰਡਨ ਤੋਂ ਬਾਰ ਐਟ ਲਾ ਕਰਕੇ 1940 ਤੋਂ 1947 ਤੱਕ ਪੰਜਾਬ ਹਾਈ ਕੋਰਟ ਲਾਹੌਰ ਦੀ ਫੌਜਦਾਰੀ ਅਦਾਲਤ ਵਿੱਚ ਵਕਾਲਤ ਕੀਤੀ। ਉੱਥੇ ਆਪ ਨੂੰ ਹਰ ਕਿਸਮ ਦੇ ਪਾਤਰ ਮਿਲਣੇ ਸ਼ੁਰੂ ਹੋ ਗਏ ਤੇ ਕਹਾਣੀਆਂ ਦੇ ਪਲਾਟ ਵੀ। Pakistan Mail ਦਾ ਪਲਾਟ ਉਸ ਨੇ 1947 ਤੱਕ ਪ੍ਰਾਪਤ ਕੀਤੇ ਆਪਣੇ 32 ਸਾਲ ਦੇ ਤਜਰਬੇ ਤੋਂ ਲਿਆ। ਨਾਵਲ ਦੀ ਕਹਾਣੀ ਸਮੁੱਚੇ ਤੌਰ ਤੇ ਸਤਲੁਜ ਦੇ ਕੰਢੇ ਇੱਕ ਪਿੰਡ ਮਨੋਮਾਜਰੇ ਦੀ ਕਹਾਣੀ ਹੈ। ਪਿੰਡ ਨਾਲ ਸੰਬੰਧਿਤ ਚੰਦਨ ਨਗਰ ਦਾ ਥਾਣਾ ਤੇ ਸਤਲੁਜ ਕੰਢੇ ਦਾ ਸਟੇਸ਼ਨ ਵੀ ਘੱਟ ਮਹੱਤਵਪੂਰਨ ਨਹੀਂ ਹੈ। ਪਿੰਡ, ਥਾਣੇ, ਸਟੇਸ਼ਨ ਤੇ ਦਰਿਆ ਦੇ ਦ੍ਰਿਸ਼ਾਂ ਨੂੰ ਵਰਣਨ ਕਰਨ ਵਿੱਚ ਵਰਤੀ ਗਈ ਸੰਕੋਚ ਤੇ ਨਿਪੁੰਨਤਾ ਕਾਰਨ ਇਹ ਨਾਵਲ ਸਾਰੇ ਪੱਛਮੀ ਦੇਸ਼ਾਂ ਵਿੱਚ ਪ੍ਰਸਿੱਧ ਹੋ ਗਿਆ। ਪਿੰਡ ਮਨੋਮਾਜਰੇ ਦੇ ਜੀਵਨ ਦਾ ਯਥਾਰਥਮਈ ਚਿੱਤਰ ਹੋਣ ਕਾਰਨ ਇਸ ਨਾਵਲ ਦਾ ਪਹਿਲਾ ਨਾਮ ਹੀ ਮਨੋਮਾਜਰਾ ਹੀ ਸੀ। ਪਿੰਡ ਦੇ ਵਸਨੀਕਾਂ, ਸਰਕਾਰੀ ਅਫਸਰਾਂ ਤੇ ਥਾਣੇ ਦੇ ਨਾਲ ਸੰਬੰਧਿਤ ਕਰਮਚਾਰੀਆਂ ਦਾ ਆਚਾਰ ਪੇਸ਼ ਕਰਨ ਵਿੱਚ Khuswant Singh ਨੇ ਬੜੀ ਸੂਝ, ਸਿਆਣਪ ਤੇ ਨਿਰਪੱਖ ਦ੍ਰਿਸ਼ਟੀ ਤੋਂ ਕੰਮ ਲਿਆ। ਪਹਿਲੇ 10 ਸਾਲ ਆਪਣੇ ਪਿੰਡ ਹੰਡਾਲੀ ਵਿੱਚ ਰਹਿਣ ਕਾਰਨ ਉਸ ਨੂੰ ਪੇਂਡੂ ਮਾਵਾਂ, ਭੈਣਾਂ ਤੇ ਮੁੰਡਿਆਂ ਦੇ ਸੁਭਾਅ ਦਾ ਪੂਰਨ ਗਿਆਨ ਸੀ। 1940 ਤੋਂ 1947 ਤੱਕ ਪੰਜਾਬ ਹਾਈ ਕੋਰਟ ਲਾਹੌਰ ਦੇ ਫੌਜਦਾਰੀ ਅਦਾਲਤ ਵਿੱਚ ਵਕਾਲਤ ਕਰਦਿਆਂ ਉਸ ਨੇ ਜੱਗਿਆਂ, ਇਕਬਾਲਾਂ, ਮੱਲੀਆਂ, ਹੌਲਦਾਰਾਂ, ਥਾਣੇਦਾਰਾਂ, ਮੈਜਿਸਟ੍ਰੇਟਾਂ ਤੇ ਡਿਪਟੀ ਕਮਿਸ਼ਨਰਾਂ ਨੂੰ ਬਹੁਤ ਨੇੜਿਓਂ ਵੇਖਿਆ। ਉਸ ਨੇ ਇਹਨਾਂ ਬੰਦਿਆਂ ਦੇ ਗੁਣਾਂ ਔਗਣਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਿਆ ਪਛਾਣਿਆ ਤੇ ਆਪਣੇ ਨਾਵਲ
Sample complete. Ready to continue?